ਉਧਰ ਆਈਪੀਐਸ ਨਵਨੀਤ ਸਿੰਘ ਬੈਂਸ ਅਤੇ ਐਸਐਸਪੀ ਆਈਪੀਐਸ ਡਾਕਟਰ ਰਵਜੋਤ ਕੌਰ ਗਰੇਵਾਲ ਦੀ 4 ਸਾਲਾ ਸਪੁੱਤਰੀ ਸਵਰਗੀ ਨਾਇਰਾ ਨਮ ਅੱਖਾਂ ਦੇ ਨਾਲ ਜਿਸ ਨੂੰ ਕਿ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਉੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਦੀਵਾਨ ਟੋਡਰਮਲ ਹਾਲ ਦੇ ਵਿੱਚ ਅੰਤਿਮ ਅਰਦਾਸ ਮੌਕੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦਗੀਆਂ ਨੇ ਹਾਜ਼ਰੀ ਭਰੀ ਹੈ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਤਾਂ ਉੱਥੇ ਅੰਤਿਮ ਅਰਦਾਸ ਦੇ ਵਿੱਚ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਐਸਐਸਪੀ ਰਵਜੋਤ ਕੌਰ ਗਰੇਵਾਲ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
ਸਾਡੇ ਸਤਿਕਾਰਯੋਗ ਰਵਜੋਤ ਗਰੇਵਾਲ ਮੈਡਮ ਨੇ ਉਹਨਾਂ ਦੀ ਬਹੁਤ ਹੋਣਹਾਰ ਲਾਡਲੀ ਛੋਟੀ ਬੱਚੀ ਜਿਹਦੀ 4.5 ਸਾਲ ਦੀ ਉਮਰ ਸੀ, ਉਹ ਸਾਨੂੰ ਸਰੀਰ ਦਾ ਸੇਰਾ ਦੇ ਕੇ ਵਿਛੋੜਾ ਦੇ ਵਿੱਚ ਚਲੇ ਗਏ। ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਸਾਰੇ ਬੜੇ ਭਰੇ ਮਨ ਦੇ ਨਾਲ ਆਏ ਆ ਤੇ ਪਰਮਾਤਮਾ ਦੇ, ਗੁਰੂ ਸਾਹਿਬ ਦੇ, ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਹ ਬੱਚੇ ਨੂੰ ਚਰਨਾਂ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਬਲ ਬਖਸ਼ਣ। ਤੇ ਮੈਂ ਆਪਣੇ ਵੱਲੋਂ ਇਹ ਸੰਸਥਾ ਦਾ ਧੰਨਵਾਦ ਵੀ ਕਰਦਾ ਤੇ ਬੱਚੇ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ।
ਬਹੁਤ ਹੀ ਭਰੇ ਮਨ ਦੇ ਨਾਲ ਦੇ ਅੱਜ ਅੰਤਿਮ ਯਾਤਰਾ ਦੇ ਮੌਕੇ ਦੇ ਉੱਤੇ ਮੈਂ ਮਹਿਸੂਸ ਕਰਦਾ ਹੈ ਕਿ ਇਸ ਤਰ੍ਹਾਂ ਬੱਚੇ ਦਾ ਚਲੇ ਜਾਣਾ, ਔਰ ਉਹ ਵੀ ਉਸ ਜਗ੍ਹਾ ਤੇ ਆਪਣੀ ਮਾਂ ਦੀ ਗੋਦ ਦੇ ਵਿੱਚ, ਜਿੱਥੇ ਸਾਰੀ ਜ਼ਿੰਦਗੀ ਉਸਨੇ ਸੁੱਖ, ਆਨੰਦ ਔਰ ਨਿੱਘ ਮਾਣਨਾ ਹੁੰਦਾ ਹੈ, ਔਰ ਉਸ ਜਗ੍ਹਾ ਦੇ ਉੱਤੇ ਅੱਜ ਚਲੇ ਜਾਣਾ ਮੈਨੂੰ ਲੱਗਦਾ ਕਿ ਬਹੁਤ ਹੀ ਦੁੱਖ ਦੀ ਗੱਲ ਹੈ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਇਸ ਬੱਚੇ ਨੂੰ ਆਵਾਗਮਨ ਦੇ ਚੱਕਰ ਤੋਂ ਬਚਾਏ।
ਦਾ ਇਸ ਛੋਟੀ ਏਜ 'ਚ ਚਲੇ ਜਾਣਾ ਸਾਡੇ ਪਰਿਵਾਰ ਨੂੰ ਬੜਾ ਦੁੱਖ ਹੈ। ਸਾਡੀ ਇਹ ਪਿਆਰੀ ਬੇਟੀ ਸਾਡੇ ਸਾਰਿਆਂ ਨੂੰ ਅਚਾਨਕ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ ਹੈ। ਪਰਮਾਤਮਾ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ, ਸਾਨੂੰ ਵੀ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਐਸਐਸਪੀ ਸਾਹਿਬ ਦੀ ਬੇਟੀ ਨਾਇਰਾ ਦੇ ਇੰਤਕਾਲ ਦਾ ਇਲਮ ਹੋਇਆ, ਬਹੁਤ ਦੁੱਖ ਹੋਇਆ। ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਉਹਨਾਂ ਦੇ ਸਭ ਘਰ ਵਾਲਿਆਂ ਨੂੰ, ਉਹਨਾਂ ਮਾਂ ਬਾਪ ਨੂੰ ਉਹਨਾਂ ਦਾ ਸਬਰ ਜਮੀਲ ਅਤਾ ਫਰਮਾਏ। ਅੱਲਾਹ ਸਭ ਵਾਸਤੇ ਆਸਾਨ ਫਰਮਾਏ। ਅੱਲਾਹ ਬੱਚੇ ਦੇ ਲਈ ਆਸਾਨ ਫਰਮਾਏ।
ਮੇਰੇ ਸਤਿਕਾਰਯੋਗ ਛੋਟੀ ਭੈਣ, ਜਿਨ੍ਹਾਂ ਦੀ ਲਾਡਲੀ ਡੋਲ ਵਰਗੀ ਬੱਚੀ ਸਦਾ ਲਈ ਮਾਤ ਪਿਤਾ ਨੂੰ, ਸਾਕ ਸੰਬੰਧੀ ਨੂੰ ਛੱਡ ਕੇ ਇਸ ਪਰਮ ਪਿਤਾ ਪਰਮਾਤਮਾ ਦੇ ਵਿੱਚ ਰਾਜੀ ਹੈ। ਅੱਜ ਦੀ ਆਤਮਾ ਸ਼ਾਂਤੀ ਲਈ ਅੱਜ ਇਹ ਜਿਹੜਾ ਭੋਗ ਅਖੰਡ ਪਾਠ ਰੱਖਿਆ, ਅਰਦਾਸ ਕਰਦੇ ਸੱਚੇ ਪਾਤਸ਼ਾਹ, ਇਹ ਜਿਹੜੀ ਆਤਮਾ ਵਿਛੜ ਕੇ ਆਈ ਹੈ, ਬਚਪਨ ਦੇ ਵਿੱਚ ਬੱਚਾ ਫੁੱਲ ਅੱਜ ਮੁਰਝਾ ਗਿਆ, ਫੁੱਲ ਨੂੰ ਪਰਮਾਤਮਾ ਚਰਨਾਂ 'ਚ ਵਿਰਾਜਣ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਸਮਰੱਥ ਪਰਮਾਤਮਾ, ਹੇ ਨੂਰ ਨਿਰੰਕਾਰ, ਭਲਾ ਕਰੇ ਸਭ ਕਾ, ਸਭ ਕਾ ਇਹ ਤਨ ਤਨ ਮੇਂ ਹੈ ਬਸ ਰਿਹਾ ਤੇਰਾ ਰੂਪ ਅਪਾਰ, ਤੂੰ ਕਾਲ ਹੈ ਸਭ ਤੂੰ ਮਿਥਿਆ ਹੈ ਸੰਸਾਰ। ਘਟ ਘਟ ਵਾਸੀ ਹੇ ਪ੍ਰਭੂ, ਅਬਿਨਾਸੀ ਤੂੰ ਕਿਰਪਾਲ, ਦਇਆ ਸੇ ਤੇਰੀ।